ਪੰਜਾਬ ਸਰਕਾਰ ਵੱਲੋਂ ਪੜ੍ਹੇ ਲਿਖੇ ਨੌਜਵਾਨਾਂ ਲਈ ਵੱਖ-ਵੱਖ ਸਰਕਾਰੀ ਵਿਭਾਗਾਂ ਵਿੱਚ ਨੌਕਰੀ ਦੇ ਅਵਸਰ ਪੈਦਾ ਕੀਤੇ ਜਾ ਰਹੇ ਨੇ। ਇਸੇ ਕੜੀ ਦੇ ਮੱਦੇਨਜ਼ਰ ਬਨੂੜ ਦੇ ਨੇੜਲੇ ਪਿੰਡ ਜਲਾਲਪੁਰ ਦੇ ਵਸਨੀਕ ਨੌਜਵਾਨ ਗੁਰਧਿਆਨ ਸਿੰਘ ਦੀ ਸਿਲੈਕਸ਼ਨ ਪੰਜਾਬ ਖੇਤੀਬਾੜੀ ਵਿਭਾਗ ਵਿੱਚ ਹੋਈ ਹੈ। ਗੁਰਧਿਆਨ ਸਿੰਘ ਵੱਲੋਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਦੇ ਅਹੁਦੇ ਤੇ ਜੁਆਇਨਿੰਗ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਨੌਜਵਾਨਾਂ ਵੱਲੋਂ ਕੀਤੀ ਗਈ ਮਿਹਨਤ ਦਾ ਮੁੱਲ ਸਰਕਾਰ ਵੱਲੋਂ ਪਾਇਆ ਗਿਆ ਹੈ। ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਮੈਂਬਰ ਗੁਰਵਿੰਦਰ ਸਿੰਘ ਬੱਬੂ ਖਰਾਜਪੁਰ ਨੇ ਕਿਹਾ ਕਿ ਗੁਰਧਿਆਨ ਸਿੰਘ ਦੀ ਉਪਲਬਧੀ ਨਾਲ ਸਮੁੱਚੇ ਰਾਜਪੂਤ ਭਾਈਚਾਰੇ ਦਾ ਸਿਰ ਉੱਚਾ ਹੋਇਆ ਹੈ। ਰਾਜਪੁਰਾ ਤੋਂ ਰਜਿੰਦਰ ਸਿੰਘ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਧਿਆਨ ਸਿੰਘ। ਮੈਂ ਬਲਾਕ ਰਾਜਪੁਰਾ ਦੇ ਵਿੱਚ ਅੱਜ ਬਤੌਰ ਖੇਤੀਬਾੜੀ ਵਿਕਾਸ ਅਫਸਰ ਦੇ ਤੌਰ ਤੇ ਨਿਯੁਕਤ ਹੋਇਆ ਹਾਂ ਤੇ ਮੇਰਾ ਪਿੰਡ ਜਲਾਲਪੁਰਾ ਹੈ ਤੇ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਜੋ ਵੀ ਇੱਥੋਂ ਦੂਰੋਂ ਚੱਲ ਕੇ, ਦੂਰੋਂ ਨੇੜਿਓਂ ਚੱਲ ਕੇ ਆਏ ਨੇਗੇ। ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਖੁਸ਼ੀ ਜੋ ਤੁਸੀਂ ਮੇਰੇ ਨਾਲ ਸਾਂਝੀ ਕੀਤੀ ਹੈ ਤਾਂ ਉਹਨੂੰ ਦੁੱਗਣੀ ਕਰਨ ਦੇ ਵਿੱਚ ਤੁਸੀਂ ਆਪਣਾ ਅਹਿਮ ਹਿੱਸਾ ਪਾਇਆ ਹੈ। ਧੰਨਵਾਦ ਸਾਰਿਆਂ ਨੂੰ, thank you.
ਅੱਜ ਬੜੀ ਖੁਸ਼ੀ ਦਾ ਦਿਨ ਹੈਗਾ ਹੈ ਕਿ ਜੋ ਗੁਰਧਿਆਨ ਸਿੰਘ ਖੇਤੀਬਾੜੀ ਵਿਭਾਗ ਵਿੱਚ ਇੱਥੇ ਅਫਸਰ ਲੱਗੇ ਨੇ, ਐਜ਼ ਏ ADO ਅੱਜ ਚਾਰਜ ਸਾਂਭ ਰਹੇ ਨੇ। ਸਾਡੇ ਰਾਜਪੂਤਾਂ ਵਾਸਤੇ ਬੜੀ ਮਾਣ ਦੀ ਗੱਲ ਹੈਗੀ ਹੈ ਤੇ ਸਾਨੂੰ ਬਹੁਤ ਵਧੀਆ ਲੱਗਾ ਹੈ। ਸਾਡੇ ਭਾਈਚਾਰਾ ਸਾਰਾ ਜਿਵੇਂ ਸੱਦਾ ਦਿੱਤਾ ਹੈ, ਘੱਟ ਟਾਈਮ ਦੇ ਵਿੱਚ ਸਾਰੇ ਇਕੱਠੇ ਹੋਏ ਨੇ। ਸਾਡੇ ਸਾਰੇ ਹੀ ਮਾਣਯੋਗ ਸੱਜਣ ਮਿੱਤਰ ਇੱਥੇ ਪਹੁੰਚੇ ਨੇ। ਬੜੀ ਮਾਣ ਵਾਲੀ ਗੱਲ ਹੈ ਕਿ ਸਾਡਾ ਭਰਾ ਰਾਜਪੂਤ ਜਿਹੜਾ ਕੋਈ ਅੱਜ ਖੇਤੀਬਾੜੀ ਵਿਭਾਗ ਵਿੱਚ ਰਾਜਪੁਰੇ ਦੇ ਵਿੱਚ ਚਾਰਜ ਸਾਂਭਿਆ ਤੇ ਬੜੀ ਖੁਸ਼ੀ ਦੀ ਗੱਲ ਹੈ।
ਮੈਂ ਗੁਰਵਿੰਦਰ ਸਿੰਘ ਬੱਬੂ ਖਰਾਜਪੁਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਪਟਿਆਲਾ, ਮੁੱਖ ਬੁਲਾਰਾ ਪੰਜਾਬ ਰਾਜਪੂਤ ਭਾਈਚਾਰਾ। ਸੋ ਅੱਜ ਸਾਡੇ ਵਿੱਚ ਬਹੁਤ ਮਾਣ ਦੀ ਗੱਲ ਹੈ ਜੋ ਸਾਡੀ ਕਮਿਊਨਿਟੀ ਤੋਂ ਸਾਡੇ ਛੋਟੇ ਵੀਰ ਗੁਰਧਿਆਨ ਸਿੰਘ ਜੀ, ਜੋ ਸਾਡੀ ਕਮਿਊਨਿਟੀ ਤੋਂ ਨੇ, ਉਹਨਾਂ ਨੇ ਅੱਜ ਰਾਜਪੁਰੇ ਵਿੱਚ ਬਤੌਰ ਖੇਤੀਬਾੜੀ ਅਫਸਰ ਦੇ ਉੱਪਰ, ADO ਦੇ ਉੱਪਰ ਇਹਨਾਂ ਨੇ ਆਪਣਾ ਚਾਰਜ ਸੰਭਾਲਿਆ ਹੈ। ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ ਤੇ ਸਾਡੇ ਵਾਸਤੇ ਸਿੱਖਿਆ ਵੀ ਹੈ। ਸਾਡੇ ਜਿਹੜੇ ਬੱਚੇ ਨੇ ਉਹ ਪੜ੍ਹ ਲਿਖ ਕੇ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਸਕਦੇ ਨੇ, ਕਿਸੇ ਵੀ ਬਲਾਕ ਦੇ ਉੱਪਰ, ਜ਼ਿਲ੍ਹੇ ਲੈਵਲ ਦੇ ਉੱਪਰ ਜਾਂ DC level ਦੇ ਉੱਪਰ ਤੁਸੀਂ ਜਾ ਸਕਨੇ। ਇਹ ਸਿੱਖਿਆ ਆਪਾਂ ਨੂੰ ਗੁਰਧਿਆਨ ਤੋਂ ਲੈਣੀ ਚਾਹੀਦੀ ਹੈ, ਸਾਡੇ ਵੀਰ ਤੋਂ। ਤੇ ਮੈਂ ਸਾਰੇ ਪਰਿਵਾਰ ਨੂੰ ਆਪਣੀ ਰਾਜਪੂਤ ਕਮਿਊਨਿਟੀ ਵੱਲੋਂ, ਭਾਈਚਾਰੇ ਵੱਲੋਂ ਔਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ। ਆਸ ਕਰਦੇ ਹਾਂ ਵੀ ਇਹ ਖੇਤੀਬਾੜੀ ਦੇ ਜਿੰਨੇ ਵੀ ਸਾਡੇ ਅਫਸਰ ਇੱਥੇ ਲੱਗੇ ਨੇ, ਇਹ ਜੋ ਖੇਤੀ ਸਾਡਾ ਧੰਦਾ ਹੈ, ਇਹ ਘਾਟੇ ਦਾ ਧੰਦਾ ਬਣਦਾ ਜਾ ਰਿਹਾ। ਇਹਨਾਂ ਅਫਸਰਾਂ ਕਰਕੇ ਜਿਹੜਾ ਸਾਡਾ ਧੰਦਾ ਹੈ ਲਾਹੇਵੰਦ ਹੋਵੇ ਤੇ ਇਹੀ ਅਸੀਂ ਆਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਅਮੋਲਕ ਸਿੰਘ। ਸਾਡਾ ਬੇਟਾ ਜੋ ਗੁਰਧਿਆਨ ਸਿੰਘ ਅੱਜ ADO ਬਣ ਕੇ ਰਾਜਪੁਰਾ ਤਹਿਸੀਲ ਵਿੱਚ ਇਹਨਾਂ ਨੇ ਆਪਣੀ ਡਿਊਟੀ ਸਾਂਭੀ ਹੈ ਤੇ ਜੋ ਵੀ ਸਾਡੇ ਭੈਣ ਭਰਾ, ਮਿੱਤਰ ਤੇ ਰਿਸ਼ਤੇਦਾਰ ਇਹਨਾਂ ਸਾਰਿਆਂ ਨੇ ਆ ਕੇ ਗੁਰਧਿਆਨ ਸਿੰਘ ਦਾ welcome ਕੀਤਾ ਹੈ, ਸਵਾਗਤ ਕੀਤਾ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਕਦੀ ਵੀ ਕਿਸੇ ਵੀ ਤਰ੍ਹਾਂ ਦਾ ਗੁਰਧਿਆਨ ਸਿੰਘ ਤੱਕ ਇਹਨਾਂ ਨੂੰ ਕੋਈ ਵੀ ਲੋੜ ਸੇਵਾ ਹੋਵੇਗੀ ਤਾਂ ਇਹ ਹਰ ਟਾਈਮ ਤੁਹਾਡੇ ਹਾਜ਼ਰ ਰਹੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਤਨਾਮ ਸਿੰਘ, ਜਲਾਲਪੁਰ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਰਾਜਪੁਰਾ। ਤੇ ਮੈਨੂੰ ਇਹ ਦੂਣੀ ਚੌਣੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਗੁਰਧਿਆਨ ਸਿੰਘ, ਕਿਉਂਕਿ ਗੁਰਧਿਆਨ ਸਿੰਘ ਮੇਰਾ ਭਤੀਜਾ ਹੈ, ਉਹ ਐਜ਼ ਏ ADO ਖੇਤੀਬਾੜੀ ਵਿਕਾਸ ਅਫਸਰ ਰਾਜਪੁਰਾ ਇਹਨਾਂ ਨੇ ਆਪਣੀ ਜਿਹੜੀ ਹੈ ਸਰਵਿਸ ਦੀ ਜੁਆਇਨਿੰਗ ਕੀਤੀ ਹੈ। ਅੱਜ ਤੋਂ ਇਹਨਾਂ ਦੀ ਇੱਥੇ ਜਿਹੜੀ ਹੈ ADO ਵਜੋਂ ਇਹ ਆਪਣੀ ਡਿਊਟੀ ਸੰਭਾਲ ਰਹੇ ਨੇ। ਅਸੀਂ ਸਾਰੇ ਪਰਿਵਾਰ ਨੇ, ਸਾਰੇ ਆਫਿਸ ਨੇ, ਜਿਤਨਾ ਵੀ ਸਟਾਫ ਹੈ, ਗੁਰਧਿਆਨ ਸਿੰਘ ਦੇ ਇੱਥੇ ਜੁਆਇਨ ਕਰਨ ਤੇ ਬੜੀ ਖੁਸ਼ੀ ਮਹਿਸੂਸ ਕੀਤੀ ਹੈ। ਬੜਾ ਅਸੀਂ ਮਤਲਬ ਇੱਕ ਅੱਛਾ ਮਾਹੌਲ ਬਣਾ ਕੇ ਗੁਰਧਿਆਨ ਸਿੰਘ ਦੀ ਜੁਆਇਨਿੰਗ ਹੋਈ ਹੈ। ਔਰ ਇਹਦੇ ਨਾਲ ਨਾਲ ਅਸੀਂ ਸਾਰੇ ਇਹ ਉਮੀਦ ਕਰਦੇ ਹਾਂ ਗੁਰਧਿਆਨ ਸਿੰਘ ਪਾਸੋਂ ਕਿ ਜਿਹੜੀ ਇਹਨਾਂ ਨੂੰ ਪ੍ਰਮਾਤਮਾ ਨੇ ਡਿਊਟੀ ਦਿੱਤੀ ਹੈ, ਉਹ ਡਿਊਟੀ ਇਹ ਤਨਦੇਹੀ ਨਾਲ ਨਿਭਾਉਣਗੇ, ਇਮਾਨਦਾਰੀ ਨਾਲ ਨਿਭਾਉਣਗੇ। ਜਦੋਂ ਵੀ ਕੋਈ ਲੋੜਵੰਦ ਇਹਨਾਂ ਦੇ ਕੋਲ ਆਏਗਾ, ਇਹ ਉੱਠ ਕੇ ਕੁਰਸੀ ਤੋਂ ਅੱਗੇ ਜਾ ਕੇ ਉਹਨਾਂ ਦੀ ਗੱਲ ਸੁਣਨਗੇ, ਕਿਉਂਕਿ ਸਾਨੂੰ ਫਖਰ ਹੈ, ਮਾਣ ਹੈ ਸਾਡੇ ਪਿਓ ਦਾਦੇ ਤੋਂ ਜਿਹੜਾ ਹੈ। ਸਾਡੇ ਫਾਦਰ ਸਾਹਿਬ ਜਿਹੜੇ ਸੀ, ਉਹ ਫਰੀਡਮ ਫਾਈਟਰ ਸੀ। ਜਿਹੜੇ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਮੋਹਨ ਸਿੰਘ ਜੀ ਖੜੇ ਨੇ, ਇਹਨਾਂ ਨੇ ਕਾਰਗਿਲ ਦੀ ਯੁੱਧ ਲੜੀ ਹੋਈ ਹੈ। ਇਹ ਵੀ ਦੇਸ਼ ਸੇਵਾ ਵਿੱਚ ਪੂਰਾ ਹਿੱਸਾ ਪਾਇਆ ਇਹਨਾਂ ਨੇ। ਹੁਣ ਗੁਰਧਿਆਨ ਸਿੰਘ ਨੇ ਸ਼ੁਰੂਆਤ ਕੀਤੀ ਹੈ। ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਕਿ ਇਸ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਦੇਸ਼ ਦੀ, ਕੌਮ ਦੀ, ਆਪਣੇ ਪੰਜਾਬ ਦੀ ਤਨਦੇਹੀ ਦੇ ਨਾਲ ਸੇਵਾ ਕਰਨ। ਔਰ ਨਾਲ ਦੀ ਨਾਲ ਅਸੀਂ ਧੰਨਵਾਦ ਕਰਦੇ ਹਾਂ ਆਪਣੀ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਨਾ ਰਿਸ਼ਵਤ, ਨਾ ਕੋਈ ਬੇਈਮਾਨੀ, ਨਾ ਹੇਰਾਫੇਰੀ, ਜਿਹੜੇ ਬੱਚੇ ਯੋਗ ਸੀ ਉਹਨਾਂ ਨੂੰ ਸਰਕਾਰ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ। ਮਾਨ ਸਰਕਾਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਆਪ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਗੁਰਧਿਆਨ ਸਿੰਘ ਨੂੰ ਪਰਮਾਤਮਾ ਕਰੇ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰਕੇ, ਅਸੀਂ ਤਾਂ ਇਹ ਚਾਹਾਂਗੇ ਅੱਗੇ ਜਾ ਕੇ ਰਾਸ਼ਟਰਪਤੀ ਮੈਡਲ ਤੱਕ ਵੀ ਪਹੁੰਚੇ, ਇਹ ਦੁਆ ਕਰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।